ਆਪਾਂ ਕੱਲ੍ਹ ਵੀ ਕ੍ਰਾਈਮ ਦੀ ਗੱਲ ਕੀਤੀ ਸੀ, ਕਤਲੋਗਾਰਤ ਦੀ ਗੱਲ ਕੀਤੀ ਸੀ, ਕਿਉਂਕਿ ਆਪਾਂ ਇਸ ਤੋਂ ਮੁਨਕਰ ਨਹੀਂ ਹੋ ਸਕਦੇ, ਥੋੜ੍ਹਾ ਥੋੜ੍ਹਾ ਕਰਕੇ ਵੱਧ ਰਿਹਾ, ਰੋਜ਼ ਕੋਈ ਨਾ ਕੋਈ ਖਬਰ ਇੱਦਾਂ ਨਾਲ ਜੁੜੀ ਹੁੰਦੀ ਹੈ। ਹੁਣ ਇੱਕ ਹੋਰ ਖਬਰ ਆਈ ਦੇਖਣ ਨੂੰ ਕਿ ਇੱਕ ਪਤਨੀ ਨੇ ਆਪਣੇ ਪਤੀ ਨੂੰ ਜਿਉਂਦਾ ਹੀ ਫੂਕਤਾ, ਬਾਲਤਾ। ਇਹ ਕੀ ਖਬਰ ਹੈ ਜੀ, ਕਿੱਥੋਂ ਦੀ ਖਬਰ ਹੈ ਇਹ?
ਇਹ ਨਾ ਬਰਨਾਲੇ 'ਚ ਘਟਨਾ ਵਾਪਰੀ ਸੀਗੀ। ਉਦੋਂ ਸਾਰੀਆਂ ਅਖਬਾਰਾਂ ਨੇ ਜਾਂ ਸਾਰੀਆਂ ਜਿਹੜੀਆਂ ਖਬਰਾਂ ਸੀਗੇ ਉਹਨਾਂ ਨੇ ਇਹ ਕਿਹਾ ਕਿ ਯਾਰ ਗੱਡੀ ਨੂੰ ਅੱਗ ਲੱਗ ਗਈ, ਜਿਹਦੇ ਕਰਕੇ ਗੱਡੀ ਚਾਲਕ ਜਿਹੜਾ ਸੀਗਾ ਉਹ ਸੜ ਕੇ ਮਰ ਗਿਆ।
ਜੀ।
ਜਿਵੇਂ ਆਪਾਂ ਦੇਖਦੇ ਹਾਂ ਕਈ ਗੱਡੀਆਂ ਉਹਨਾਂ ਨੂੰ ਅੱਗ ਲੱਗ ਜਾਂਦੀ ਆ।
ਹੋ ਜਾਂਦੀਆਂ ਨੇ ਘਟਨਾਵਾਂ ਇੱਦਾਂ ਦੀਆਂ। ਜੀ।
ਆ ਪਿੱਛੇ ਜੇ ਆਪਾਂ ਦੇਖਿਆ ਸੀਗਾ ਕਿ ਦੋ ਜਣੇ ਇਸੇ ਤਰ੍ਹਾਂ ਹੀ ਸੜ ਗਏ ਸਨ, ਬਾਹਰ ਨਹੀਂ ਸਨ ਨਿਕਲ ਸਕੇ।
ਜੀ ਜੀ।
ਪਰ ਇਹ ਜਿਹੜੀ ਗੱਡੀਆਂ ਨੂੰ ਅੱਗ ਲੱਗਦੀ ਆ ਨਾ, ਕਈ ਜਿਹੜੇ ਚਾਤਰ ਕ੍ਰਿਮੀਨਲ ਆ, ਇਹ ਇਹਨਾਂ ਵਾਸਤੇ ਇੱਕ ਨਵਾਂ ਰਾਹ ਬਣਿਆ ਕਿ ਬੰਦੇ ਜਿਹੜੇ ਆ ਉਹ ਇੱਦਾਂ ਕਿ ਹੁਸ਼ਿਆਰਪੁਰ ਤੋਂ ਇੱਕ ਵਕੀਲ ਨਿਕਲੇ ਸਨ, ਨਾਲ ਉਹਨਾਂ ਦੀ ਅਸਿਸਟੈਂਟ ਸੀ।
ਹੂੰ। ਹੂੰ।
ਉਹ ਵੀ ਇਸੇ ਤਰ੍ਹਾਂ ਪਹਿਲਾਂ ਕਿਹਾ ਗਿਆ ਕਿ ਗੱਡੀ ਨੂੰ ਅੱਗ ਲੱਗ ਗਈ, ਗੱਡੀ ਦਰਖਤ 'ਚ ਵੱਜੀ ਆ।
ਜੀ।
ਬਾਅਦ 'ਚ ਹੋਇਆ ਕੀ ਸੀਗਾ ਕਿ ਉਹ ਜਿਹੜੀ ਸਹਾਇਕਾ ਸੀਗੀ ਬੀਬੀ, ਉਹਦੇ ਘਰ ਵਾਲੇ ਨੂੰ ਯੂਪੀ ਤੋਂ ਫੜਿਆ ਸੀਗਾ, ਕਿਉਂਕਿ ਦੋਨਾਂ ਦੀ ਅਣਬਣ ਸੀ।
ਹੂੰ। ਜੀ। ਹੂੰ। ਹੂੰ।
ਉਹਨੂੰ ਸ਼ੱਕ ਸੀ ਕਿ ਇਹ ਵਕੀਲ ਹੈ ਜਿਹੜਾ ਕਾਫੀ ਸਿਆਣੀ ਉਮਰ ਦਾ ਵੱਡਾ ਵਕੀਲ ਸੀ, ਕਿ ਇਹਦੇ ਨਾਲ ਤਾਲੁਕਾਤ ਨੇ।
ਜੀ ਜੀ। ਹੂੰ ਹੂੰ ਹੂੰ। ਜੀ ਜੀ।
ਮਤਲਬ ਕਿ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਜਿਹੜੀਆਂ ਨੇ ਉਹ ਆਪਾਂ ਵੇਖ ਸਕਦੇ ਹਾਂ ਕਿ ਇੱਕ ਤੇ ਹੈ ਕਿ ਬਾਈ ਚਾਂਸ ਆਪਣੇ ਆਪ ਕਾਰਾਂ ਨੂੰ ਅੱਗ ਲੱਗ ਜਾਂਦੀ ਹੈ, ਜਿਵੇਂ ਵਾਇਰਿੰਗ ਵੂਰਿੰਗ ਦਾ ਕੋਈ ਚੱਕਰ, ਅੱਜ ਕੱਲ੍ਹ ਏਸੀ ਚੱਲਦੇ ਨੇ ਤੁਹਾਨੂੰ ਪਤਾ ਕਾਰਾਂ 'ਚ, ਹਾਂਜੀ ਹੋ ਸਕਦਾ ਉਹਦੇ ਕਈ ਕਾਰਨ ਹੁੰਦੇ ਹੋਣ।
ਜੀ। ਹਾਂ। ਜੀ ਜੀ, ਜ਼ਿਆਦਾ ਗਰਮੀ ਵਗੈਰਾ ਕਰਕੇ ਹੋ ਜਾਂਦੀ ਕਈ।
ਤੇ ਗੱਲ ਇਹ ਆ ਕਿ ਇਹ ਜਿਹੜੀ ਘਟਨਾ ਵਾਪਰੀ, ਪਹਿਲਾਂ ਇਸੇ ਤਰ੍ਹਾਂ ਹੀ ਲੱਗਾ ਕਿ ਬਈ ਸੜਕ ਤੇ ਜਾਂਦੀ ਜਾਂਦੀ ਕਾਰ ਜਿਹੜੀ ਆ ਉਹ ਸੜ ਗਈ ਆ, ਬੰਦਾ ਸੁਆਹ ਹੋ ਗਿਆ।
ਹੂੰ। ਜੀ।
ਆ ਬੰਦਾ ਜਿਹੜਾ ਸੀ ਸ਼ਾਇਦ ਉਹਦਾ ਨਾਂ Harcharan Singh ਸ਼ਾਇਦ, ਜੇ ਮੈਂ ਨਹੀਂ ਭੁੱਲਦਾ, ਆਲਟੋ ਕਾਰ ਸੀਗੀ।
ਹੂੰ।
ਤੇ ਗੱਲ ਇਹ ਆ ਕਿ ਉਹ ਤੋਂ ਬਾਅਦ ਫਿਰ ਇਹ ਮਾਮਲਾ ਆਇਆ ਗਿਆ ਹੋ ਗਿਆ।
ਹੂੰ।
ਚਲੋ ਹੁਣ ਇਹਨਾਂ ਨੇ ਪੁਲਿਸ ਨੇ, ਕਿਉਂਕਿ Barnala ਦੇ ਜਿਹੜੇ ਡੀਐਸਪੀ ਕਾਫੀ ਤੇਜ਼ ਤਰਾਰ ਨੇ, ਉਹ ਪਿੱਛੇ ਜੇ ਵੀ ਆਪਾਂ ਖਬਰ ਕੀਤੀ ਸੀ ਨਾ ਕਿ ਉਹਨਾਂ ਨੇ ਬੰਦੇ ਚੱਕ ਲਏ ਸੀਗੇ, ਲੱਭ ਲਏ ਸੀਗੇ ਉਹ ਫਿਰੌਤੀ ਵਾਲੇ।
ਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਹੁੰਦਾ ਕੀ ਆ ਕਿ ਇੱਕ ਦਿਨ ਜਦੋਂ ਸੰਸਕਾਰ ਹੋ ਰਿਹਾ ਸੀਗਾ, ਉਸ ਦਿਨ ਇੰਸ਼ੋਰੈਂਸ ਕੰਪਨੀ ਵਾਲੇ ਉੱਥੇ ਸੰਸਕਾਰ ਤੇ ਪਹੁੰਚ ਜਾਂਦੇ ਆ।
ਜੀ। ਹੂੰ।
ਪਿੰਡ ਵਾਲਿਆਂ ਨੂੰ ਪਤਾ ਲੱਗਦਾ ਕਿ 4 ਕੁ ਮਹੀਨੇ ਪਹਿਲਾਂ ਹੀ ਇਹਨਾਂ ਨੇ ਇੰਸ਼ੋਰੈਂਸ ਕਰਵਾਈ ਆ, ਉਹਦੀ ਪਤਨੀ ਨੇ, ਤੇ 50,000 ਕਿਸ਼ਤ ਭਰੀ ਆ।
ਜੀ। ਹੂੰ। ਜੀ।
ਹੁਣ ਤੁਹਾਨੂੰ ਪਤਾ ਉਹ ਇੰਸ਼ੋਰੈਂਸ ਮਿਲਦਾ ਹੁੰਦਾ, ਯਾਨੀ ਉਹਨੇ ਤਿਆਰੀ ਪਹਿਲਾਂ ਹੀ ਕਰ ਦਿੱਤੀ ਸੀ।
ਬਿਲਕੁਲ ਬਿਲਕੁਲ।
ਇੱਕ ਦੱਸਦੇ ਆ ਕਿ ਇਹ ਜਿਹੜਾ ਬੰਦਾ ਸੜਿਆ ਕਾਰ ਦੇ ਵਿੱਚ, ਇਹਦੀ ਮਾਂ ਵੀ ਸ਼ੱਕੀ ਹਾਲਤ 'ਚ ਮਰੀ ਆ।
ਹੂੰ।
ਉਦੋਂ ਵੀ ਪਿੰਡ ਵਾਲੇ, ਕਿਉਂਕਿ ਪਿੰਡ 'ਚ ਨਾ ਚੀਜ਼ਾਂ ਜਿਹੜੀਆਂ ਉਹ ਬਾਹਰ ਆ ਜਾਂਦੀਆਂ ਹੁੰਦੀਆਂ, ਘਰਾਂ ਦੀ ਗੱਲਬਾਤ ਬਾਹਰ ਆ ਜਾਂਦੀ ਹੁੰਦੀ ਆ।
ਲੋਕ ਰੱਖਦੇ ਨੇ ਧਿਆਨ ਬਹੁਤ। ਜੀ ਜੀ ਜੀ।
ਉਹ ਸ਼ਾਇਦ ਕਰੰਟ ਲੱਗਣ ਕਰਕੇ ਮੌਤ ਹੋਈ ਸੀਗੀ।
ਹੂੰ।
ਉਦੋਂ ਵੀ ਲੋਕਾਂ ਨੇ ਕੰਨ ਜਿਹੜੇ ਖੜੇ ਕੀਤੇ ਇਸ ਘਟਨਾ ਬਾਬਤ ਵੀ।
ਜੀ।
ਚਲੋ ਉਹ ਗੱਲ ਆਈ ਗਈ ਹੋ ਗਈ। ਉਹ ਫਿਰ ਉੱਥੋਂ ਸੂਈ ਪਿੱਛੇ ਜਾਣੀ ਸ਼ੁਰੂ ਹੋ ਗਈ ਸੋਚਾਂ ਦੀ ਕਿ ਮਾਜ਼ਰਾ ਤੇ ਕੋਈ ਉਲਟ ਪੁਲਟ ਲੱਗਦਾ ਹੈ ਕਿ ਇੰਸ਼ੋਰੈਂਸ ਇਦਾਂ ਉਦਾਂ।
ਜੀ। ਹੂੰ।
ਤਾਂ ਫਿਰ ਉੱਥੋਂ ਗਾਂਹ ਫਿਰ ਪੁਲਿਸ ਤੱਕ ਇਤਲਾਹ ਹੋ ਗਈ ਕਿ ਮਾਮਲਾ ਸ਼ੱਕੀ ਆ ਤੇ ਇਹਦੇ ਘਰ ਕੋਈ ਆਉਣਾ ਜਾਣਾ ਵੀ ਸੀ ਬੰਦੇ ਦਾ ਬਠਿੰਡੇ ਵਾਲੀ ਸਾਈਡ ਦਾ।
ਜੀ। ਹੂੰ। ਜੀ।
ਪੁਲਿਸ ਜਿਹੜੀ ਹੁੰਦੀ ਹੈ ਨਾ, ਪੁਲਿਸ ਜਦੋਂ ਇਸ ਤਰ੍ਹਾਂ ਦੇ ਮਾਮਲਿਆਂ ਦੀ ਤਹਿਕੀਕਾਤ ਕਰਦੀ ਆ ਨਾ ਸੁਖਮ ਸਾਹਿਬ, ਉਹ ਬਾਹਰੋਂ ਭਿਣਕ ਨਹੀਂ ਲੱਗਣ ਦਿੰਦੇ ਜਿਹਦੇ ਤੇ ਉਹਨਾਂ ਨੂੰ ਸ਼ੱਕ ਹੋਏਗਾ।
ਹੂੰ। ਜੀ।
ਖਾਸ ਤੌਰ ਤੇ ਜਦੋਂ ਪਰਿਵਾਰਕ ਮਾਮਲਾ ਸ਼ੱਕੀ ਹੋਵੇ ਨਾ, ਉਹ ਇਦਾਂ ਹੀ ਲੱਗਦਾ ਵੀ ਬਸ ਜਾਂਚ ਪੜਤਾਲ ਬੰਦ ਹੋ ਗਈ ਹੈ ਜੀ।
ਜੀ ਜੀ। ਹੂੰ ਹੂੰ ਹੂੰ।
ਅਗਲੇ ਨੂੰ ਇਹ ਲੱਗਦਾ ਹੈ ਕਿ ਕੰਮ ਜਿਹੜਾ ਸੈੱਟ ਹੋ ਗਿਆ, ਕਿਉਂਕਿ ਉਸ ਔਰਤ ਨੇ ਜੋ ਇਹਦੀ ਘਰ ਦੀ ਸੀ ਮਰਨ ਵਾਲੇ ਦੀ, ਉਹਨੇ ਭੋਗ ਤੋਂ ਅਗਲੇ ਦਿਨ ਜਿਹੜੀ ਸੜੀ ਕਾਰ ਸੀ ਉਹ ਵੀ ਚੱਕ ਕੇ ਕਬਾੜੀਏ ਨੂੰ 19 ਕੇ 20 ਹਜ਼ਾਰ ਚ ਵੇਚਤੀ।
ਬੇਫਿਕਰ ਹੋ ਜਾਂਦੇ ਲੋਕ। ਹੂੰ। ਜੀ। ਹੂੰ।
ਕੁਝ ਪੈਸੇ ਪਾ ਕੇ ਕੋਲੋਂ ਉਹ 21,000 ਦੀ ਕਹਿੰਦੇ ਸੁੱਖ ਲਾਤੀ, ਪਤਾ ਨਹੀਂ ਕਾਹਦੀ ਕੀ ਸੁੱਖ ਸੁੱਖੀ ਸੋ।
ਜੀ।
ਹੁਣ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਪੁਲਿਸ ਨੂੰ ਕਿਤੇ ਨਾ ਕਿਤੇ ਕਹਿ ਲਓ ਕਿ ਉਸ ਰਸਤੇ ਤੋਰ ਰਹੀਆਂ ਸੀ ਕਿ ਅੱਗੇ ਵਧੀਏ।
ਜੀ।
ਉਹਨਾਂ ਨੇ ਫਿਰ CCTV ਖੰਗਾਲੇ।
ਹੂੰ।
ਹੋਇਆ ਕੀ ਕਿ ਉਹ ਕਾਰ ਜਾ ਕੇ ਰੁਕਦੀ ਆ, 10 ਮਿੰਟ ਕਾਰ ਉੱਥੇ ਖਲੋਤੀ ਰਹਿੰਦੀ ਆ, ਇੱਕ ਮੋਟਰਸਾਈਕਲ ਉਧਰ ਨੂੰ ਮੁੜਦਾ।
ਜੀ। ਜੀ। ਹੂੰ।
ਪੁਲਿਸ ਦੇ ਸੋਚ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਜੰਮ ਗਈ ਕਿ ਜਦੋਂ ਗੱਡੀ 10 ਮਿੰਟ ਖਲੋਤੀ ਤੁਰੀ ਜਾਂਦੀ ਗੱਡੀ ਨੂੰ ਤਾਂ ਅੱਗ ਲੱਗ ਗਈ, ਆਪਾਂ ਸੰਭਵ ਮੰਨ ਲੈਂਦੇ ਆ।
ਹੂੰ। ਹੂੰ ਹੂੰ ਹੂੰ। ਹਾਂ, ਮੰਨ ਲੈਂਦੇ ਹਾਂ ਬਿਲਕੁਲ।
10 ਮਿੰਟ ਖੜੀ ਗੱਡੀ ਨੂੰ ਉਸ ਤੋਂ ਬਾਅਦ ਅੱਗ ਲੱਗਣੀ।
ਹੂੰ।
ਫਿਰ ਜਦੋਂ ਉਹਨਾਂ ਨੇ ਉਹ ਜਿਹੜੀਆਂ ਕਾਲਾਂ ਕੁੱਲਾਂ ਕਢਾਈਆਂ, ਉਹ ਜਿਹੜਾ ਜਨਾਨੀ ਦਾ ਕੋਈ ਪ੍ਰੇਮੀ ਸੀ ਉਹਦੇ ਨਾਲ ਘਟਨਾ ਤੋਂ ਪਹਿਲਾਂ ਦੀ ਉਹ ਸਾਰੀ ਜਿਹੜੀ ਕਾਲਿੰਗਸ ਦੇ ਜ਼ਰੀਏ ਕੋਈ ਗੱਲਬਾਤ ਹੋਈ ਸੀ ਉਹ ਸਾਰੀ ਰਿਕਾਰਡ 'ਚ ਆ ਗਈ।
ਜੀ। ਹੂੰ। ਗੱਲਬਾਤ, ਹਾਂ। ਜੀ।
ਉਹਨਾਂ ਨੇ ਬੀਬਾ ਦੇ ਫਿਰ ਮਤਲਬ ਕਿ ਦੋ ਮਾਰੀਆਂ ਹੋਣਗੀਆਂ, ਸਾਰੀ ਕਹਾਣੀ ਸਾਫ਼ ਹੋ ਗਈ ਕਿ ਇਹਨੂੰ ਰਸਤੇ 'ਚੋਂ ਹਟਾਉਣ ਵਾਸਤੇ ਮਤਲਬ ਕਿ ਜੋ ਪੁਲਿਸ ਦੱਸ ਰਹੀ ਆ ਕਿ ਇਹਨੇ ਇੱਕ ਗੂੰਦ ਗੁੰਦੀ, ਉਹਨੂੰ ਪੈਸਿਆਂ ਦੀ ਲੋੜ ਸੀ, ਘਰਾਂ 'ਚ ਤੁਹਾਨੂੰ ਪਤਾ ਕਈ ਵਾਰ ਤੰਗੀਆਂ ਤੁਰਸ਼ੀਆਂ ਆ ਜਾਂਦੀਆਂ ਨੇ, ਤੇ ਇਹ ਬੀਬੀ ਨੇ ਆਖਿਆ ਬਈ ਜਾ ਉੱਥੇ ਮਤਲਬ ਕਿ ਪੇਕਿਓ ਮੇਰੇ ਉਹ ਮੁੰਡੇ ਆਉਣਗੇ ਤੈਨੂੰ ਪੈਸੇ ਫੜਾ ਦੇਣਗੇ, ਥੋੜੇ ਫੜ ਲਿਆ।
ਹੂੰ। ਜੀ ਜੀ। ਹੂੰ। ਹੂੰ। ਜੀ ਜੀ ਜੀ। ਹੂੰ ਜੀ।
ਉਹ ਤੈਅ ਜਗ੍ਹਾ ਤੇ ਉਹ ਆ ਗਏ ਆ, ਜਾਣ ਪਛਾਣ ਅੱਗੇ ਜਿਵੇਂ ਪਤਾ ਲੱਗ ਰਿਹਾ ਕਿ ਉਹ ਹੈਗੀ ਸੀ।
ਹੂੰ। ਜੀ ਜੀ ਜੀ।
ਉਹ ਆ ਕੇ ਇੱਕ ਪਿੱਛੇ ਬਹਿ ਗਿਆ, ਇੱਕ ਅੱਗੇ ਬਹਿ ਗਿਆ।
ਹੂੰ।
ਪਿਛਲੇ ਨੇ ਇੱਥੋਂ ਐ ਸਾਫਾ ਪਾਇਆ ਗਲ 'ਚ ਤੇ ਦੂਜੇ ਕੋਲ ਸਪਰੇਅ ਸੀ, ਪਤਾ ਨਹੀਂ ਹਿੱਟ ਸੀ ਕਿ ਕਿਹੜੀ ਸੀਗੀ, ਦੱਸਦੇ ਇਸ ਤਰ੍ਹਾਂ ਦੀ ਕੋਈ ਸਪਰੇਅ ਸੀ।
ਜੀ। ਹੂੰ ਹੂੰ ਹੂੰ। ਜੀ ਜੀ ਜੀ।
ਉਹ ਬੇਹੋਸ਼ ਕਰਕੇ ਮੁੜ ਕੇ ਉਹਨਾਂ ਨੇ ਪੈਟਰੋਲ ਸੁੱਟ ਕੇ ਅੱਗ ਲਾ ਦਿੱਤੀ। ਆਹ ਕਹਾਣੀ ਨਿਕਲੀ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੀਆਂ ਆਪਣੇ ਇੱਥੇ ਵਾਰਦਾਤਾਂ ਵਾਪਰਦੀਆਂ।
ਜੀ। ਬਿਲਕੁਲ ਬਿਲਕੁਲ।
ਉਹ
ਹਰ ਵਾਰੀ ਜਿਵੇਂ ਨਵਾਂ ਨਵਾਂ ਸੀਰੀਅਲ ਜੇ ਆਪਾਂ ਵੇਖਦੇ ਹਾਂ, ਟੈਲੀਵਿਜ਼ਨ ਵਗੈਰਾ ਤੇ, ਉਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਹੁਣ ਵਾਪਰਨ ਵੀ ਉਵੇਂ ਹੀ ਲੱਗੀਆਂ।
ਜੀ ਜੀ, ਆ ਤੇ ਅੰਮ੍ਰਿਤਸਰ ਦੇ ਲਾਗੇ ਵੇਖੋ, ਉਹ 4 ਸਾਲ ਦੀ ਬੱਚੀ ਨੂੰ ਦੁੱਧ ਚੁੰਘਾ ਰਹੀ ਆ ਔਰਤ, ਉਹਨੂੰ ਘਰ 'ਚ ਵੜ ਕੇ ਮਾਰ ਦਿੱਤਾ ਲਾਗ ਡਾਟ ਵਾਲਿਆਂ ਨੇ।
ਜੀ। ਹਾਂ ਹਾਂ ਜੀ ਜੀ ਜੀ।
ਦੱਸੋ ਕੀ ਕਰੋਗੇ?
ਹੂੰ।
ਬਿਲਕੁਲ ਇਨਸਾਨੀਅਤ ਜਿਹੜੀ ਆ ਉਹ ਮਰ ਗਈ ਆ ਬਿਲਕੁਲ।
ਜੀ ਮਿੰਟੂ ਜੀ, ਇੱਕ ਮਾਨ ਸਿੰਘ ਹੋਰਾਂ ਦੇ ਕਮੈਂਟ ਦਾ ਜਵਾਬ ਵੀ ਮਾੜਾ ਜਿਹਾ ਦਿਓ।
ਜੀ
ਕਹਿੰਦੇ ਮੋਦੀ ਸਾਹਿਬ ਦੇ ਰੂਸ ਦੌਰੇ ਬਾਰੇ ਕੋਈ ਚਾਨਣਾ ਪਾਓ ਜੇ ਹੈ ਧਿਆਨ 'ਚ ਤਾਂ।
ਦੇਖੋ, ਇਹ ਦੌਰਾ ਜਿਹੜਾ ਹੈ ਨਾ, ਇਹ ਬਹੁਤ ਕੁਝ ਤੈਅ ਕਰੇਗਾ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਕਹ ਲਓ ਕਿ ਇਹ ਇੱਕ ਤਰ੍ਹਾਂ ਨਾਲ ਨਿਊ ਵਰਲਡ ਆਰਡਰ ਦੀ ਬੁਨਿਆਦ ਵੀ ਹੋ ਸਕਦਾ, ਕਿਉਂਕਿ ਅਮਰੀਕਾ ਲਗਾਤਾਰ ਇੰਡੀਆ ਤੇ ਦਬਾਅ ਪਾ ਰਿਹਾ ਸੀਗਾ।
ਜੀ। ਹੂੰ।
ਆਪਾਂ ਜਿਵੇਂ ਦੱਸਿਆ ਸੀਗਾ ਨਾ ਅੱਗੇ ਵੀ ਮੈਂ ਤੁਹਾਨੂੰ ਕਿ ਕਿਸ ਤਰ੍ਹਾਂ ਸਾਰਾ ਕੁਝ ਜੋੜ ਕੇ ਦਲਾਈ ਲਾਮਾ ਨਾਲ ਅਮਰੀਕਨ ਵਫਦ ਦੀ ਮੁਲਾਕਾਤ, ਫਿਰ NSA ਦਾ ਇੰਡੀਆ ਵਿਜ਼ਿਟ ਕਰਨਾ, ਨਿਖਿਲ ਦੀ ਕਹਿ ਲਓ ਕਿ ਹਵਾਲਗੀ ਹੋ ਜਾਣੀ, ਇਹ ਸਭ ਕੁਝ ਵਾਪਰਿਆ।
ਜੀ। ਹੂੰ ਹੂੰ ਹੂੰ। ਜੀ।
ਦਲਾਈ ਲਾਮਾ ਵਾਪਸ ਅਮਰੀਕਾ ਜਾਂਦੇ ਆ।
ਹੂੰ ਹੂੰ।
ਇਹ ਬਹੁਤ ਰੌਚਕ ਘਟਨਾਕ੍ਰਮ ਸੀ।
ਜੀ।
ਉਸ ਤੋਂ ਬਾਅਦ ਕਿਉਂਕਿ ਤੁਸੀਂ ਦੇਖੋਗੇ ਤਾਂ ਕਰੋਨਾ ਕਰਕੇ ਵੈਸੇ ਤਾਂ ਰਸ਼ੀਆ ਦੇ ਨਾਲ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੈ ਕਿ ਇੱਕ ਸਾਲ ਇਹਨਾਂ ਨੇ ਜਾਣਾ ਹੁੰਦਾ, ਇੱਕ ਸਾਲ ਉਹਨਾਂ ਨੇ ਆਉਣਾ ਹੁੰਦਾ ਹੈ।
ਹੂੰ।
ਕਰੋਨਾ ਤੋਂ ਬਾਅਦ ਇਹ ਮੁਲਾਕਾਤਾਂ ਦਾ ਸਿਲਸਿਲਾ ਟੁੱਟ ਗਿਆ
ਹੂੰ।
ਤੇ ਪੁਤਿਨ ਇੱਕ ਵਾਰੀ ਆਏ ਵੀ ਨਹੀਂ ਇੱਥੇ।
ਜੀ।
ਹੁੰਦਾ ਕੀ ਆ ਕਿ ਇਸ ਦਰਮਿਆਨ ਕਰੋਨਾ ਵੀ ਆ ਜਾਂਦਾ, ਪਰ ਅਚਾਨਚੱਕ ਇਹ ਜਿਹੜੀ ਕਹਿ ਲਓ ਕਿ ਰਸ਼ੀਆ ਵਿਜ਼ਿਟ ਦੀ ਕਹਾਣੀ ਵਾਪਰਦੀ ਆ, ਇਹਨੂੰ ਆਪਾਂ ਇੱਕ ਰਸਮ ਪੂਰਤੀ ਨਹੀਂ ਕਹਿ ਸਕਦੇ ਕਿ ਜੀ, ਕਿਉਂਕਿ ਸਿਲਸਿਲਾ ਬੰਦ ਸੀਗਾ ਜਿਹੜਾ ਸਾਲ ਦਰ ਸਾਲ ਚੱਲਦਾ ਆ।
ਜੀ। ਹੂੰ ਹੂੰ। ਜੀ। ਜੀ ਜੀ ਜੀ।
ਇਹਨੂੰ ਇਸੇ ਤਰ੍ਹਾਂ ਹੀ ਦੇਖ ਸਕਦੇ ਹਾਂ ਕਿ ਅਮਰੀਕਾ ਨੇ ਜਿਵੇਂ ਨਰਿੰਦਰ ਮੋਦੀ ਗਵਰਨਮੈਂਟ ਨੂੰ ਬੈਕਫੁੱਟ ਤੇ ਲਿਜਾਣ ਦਾ ਯਤਨ ਕੀਤਾ, ਤਾਂ ਨਰਿੰਦਰ ਮੋਦੀ ਜਿਸ ਤਰ੍ਹਾਂ ਖੁੱਲ੍ਹ ਕੇ ਗਾ ਰਹੇ ਆ ਸੋਹਲੇ ਕਿ ਸਾਡੇ ਯਾਰ ਆ ਜੀ, ਯਾਰਾਂ ਦੇ ਕੋਲ ਆਏ ਆ ਵਗੈਰਾ ਵਗੈਰਾ।
ਜੀ। ਹੂੰ। ਜੀ।